Gulbash ਦੀ ਇੱਕ ਕਵਿਤਾ ਮੈਂ ਤੁਹਾਨੂੰ ਸੁਣਾਉਣਾ। ਜਿਸਮ ਚੁਰਾ ਕੇ ਲੈ ਆਇਆ ਹਾਂ, ਦਿਲ ਐਪਰ ਤੇਰੇ ਕੋਲ ਪਿਆ ਹੈ। ਮੇਰੇ ਕੋਲ ਇੱਕ ਰੂਹੋਂ ਸੱਖਣਾ ਤਨ ਮੇਰੇ ਦਾ ਖੋਲ ਪਿਆ ਹੈ। ਜ਼ਹਿਰ ਪਿਆਲਾ ਸ਼ਾਇਰ ਚੱਕ ਕੇ ਕੀ ਪਤਾ ਕਦ ਜਾ ਹੋਂਠੀਂ ਲਾ ਲਏ। ਸ਼ੱਕਰ ਵਿੱਚ ਮਿਲਾ ਕੇ ਮੋਹਰਾ ਉਸ ਬਣਾਇਆ ਘੋਲ ਪਿਆ ਹੈ। ਹੱਥਾਂ ਦੇ ਵਿੱਚ ਥਾਲੀ ਵਿਚਲਾ ਜਿਉਂ ਕਰ ਪਾਣੀ ਥਿਰ ਨਹੀਂ ਰਹਿੰਦਾ, ਸੀਨੇ ਵਿੱਚ ਇਹ ਦਿਲ ਵੀ ਇਉਂ ਹੀ ਹੋਇਆ ਡਾਵਾਂ ਡੋਲ ਪਿਆ ਹੈ।
ਵਾਹ।
ਉਸ ਦੇ ਨਾਲ ਇੱਕ ਰਾਬਤਾ ਦਿਲ ਦਾ ਹਾਲੇ ਵੀ ਗੁਲਬਾਸ਼ ਹੈ ਕਾਇਮ, ਇਸੇ ਲਈ ਇਸ ਜ਼ਿੰਦਗੀ ਦੇ ਵਿੱਚ ਥੋੜ੍ਹਾ ਬਹੁਤ ਸਮਤੋਲ ਪਿਆ ਹੈ।
ਵਾਹ ਜੀ, ਸ਼ੁਕਰੀਆ ਜੀ।